ਸੰਧੂ ਸਾਹਿਬ, ਜਿਸ ਤਰ੍ਹਾਂ ਹੁਣ ਕਾਫੀ ਜਿਹੜਾ ਮੁੱਦਾ ਸੀ sukhpal khaira ਦਾ, ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਵਿਵਾਦਿਤ, ਤੇ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਸੀ, ਪਰ ਸੀਐਮ ਜਿਹੜੇ ਸਾਡੇ ਪੰਜਾਬ ਦੇ ਸੀਐਮ, ਉਹਨਾਂ ਵੱਲੋਂ ਇੱਕ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਐਪਲੀਕੇਸ਼ਨ ਲਗਾਈ ਗਈ ਇਹਨਾਂ ਨੂੰ ਜ਼ਮਾਨਤ ਨਾ ਦਿੱਤੀ ਜਾਵੇ। ਇਸ ਉੱਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਮਸਲਾ ਤਾਂ ਹੁਣ ਅਦਾਲਤ ਦੇ ਵਿੱਚ ਹੈ। ਜੇ ਉਹਨਾਂ ਨੂੰ ਪਹਿਲਾਂ ਜ਼ਮਾਨਤ ਮਿਲੀ ਹੁੰਦੀ ਤਾਂ ਸਰਕਾਰ ਕਦੀ ਵੀ ਨਾ ਫੜਦੀ।
ਜੀ।
ਸੋ ਟੈਕਨੀਕਲੀ ਉਹ ਕੋਈ ਹੋਰ ਆਰਡਰ ਸੀ ਜਿਹਨੂੰ ਕਿਸੇ ਹੋਰ ਤਰੀਕੇ ਦੇ ਨਾਲ ਲੋਕਾਂ ਦੇ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੇ ਪਹਿਲਾਂ ਕੋਈ ਆਰਡਰ ਹੁੰਦਾ ਤੇ ਹੁਣ ਵਾਲੀਆਂ ਅਦਾਲਤਾਂ ਜਿੱਥੇ ਉਹਨਾਂ ਦੀ ਜ਼ਮਾਨਤਾਂ ਲੱਗੀਆਂ, ਉਹਨਾਂ ਨੂੰ ਜ਼ਰੂਰ ਛੱਡ ਦਿੰਦੀਆਂ।
ਜੀ।
ਸੋ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਜਿਹੜਾ ਵੀ ਪਰਚਾ ਦਰਜ ਕੀਤਾ, ਉਸ ਪਰਚੇ 'ਚ ਅਰੈਸਟ ਪਾਈ ਗਈ ਹੈ। ਅਰੈਸਟ ਗਲਤ ਹੈ ਕਿ ਸਹੀ, ਉਹ ਤਾਂ ਹੁਣ ਸੰਬੰਧਿਤ ਅਦਾਲਤ ਹੀ ਦੱਸ ਸਕਦੀ ਹੈ। FIR ਇੱਕ ਵਾਰੀ ਦਰਜ ਹੋ ਚੁੱਕੀ, ਉਹ NDPS ਦਾ ਪਰਚਾ ਹੈ, ਜਿਹੜਾ ਇੱਕ ਵੱਡਾ ਸੰਗੀਨ ਜੁਰਮ ਮੰਨਿਆ ਜਾਂਦਾ। ਜੇ ਉਹਨਾਂ ਕੋਲ ਆਪਣੇ ਹੱਕ ਦੇ ਕੋਈ ਸਬੂਤ ਹੈ ਤਾਂ ਕੇਸ ਜਦੋਂ ਚੱਲਦਾ ਹੈ, ਉੱਥੇ ਅਦਾਲਤ 'ਚ ਆਪਣੇ ਸਬੂਤ ਪੇਸ਼ ਕਰਨ, ਉਹਨਾਂ ਨੂੰ ਆਪਣੀ ਗਵਾਹੀ ਕਰਾਉਣ ਦਾ ਪੂਰਾ ਮੌਕਾ ਮਿਲੇਗਾ। ਬਾਕੀ ਇਸ ਕੇਸ 'ਚ ਇੱਦਾਂ ਲੱਗਦਾ ਆ ਜੋ ਸਾਰੇ ਪਾਸੇ ਜਨਤਾ ਦੇ ਵਿੱਚ ਇੱਕ ਰਾਏ ਬਣੀ ਹੋਈ ਹੈ, ਕੋਈ ਕਹਿ ਨਹੀਂ, ਬਾਕੀ ਅਦਾਲਤੀ ਕਾਰਵਾਈ ਬਾਰੇ ਮੈਂ ਨਹੀਂ ਕਹਿ ਸਕਦਾ। ਉਹਦੇ 'ਚ ਇਹੀ ਰਾਏ ਬਣੀ ਹੋਈ ਕਿਉਂਕਿ ਉਹਨਾਂ ਨੇ ਅੱਜ ਕੱਲ੍ਹ ਦੀ ਪੰਜਾਬ ਦੀ ਸਰਕਾਰ ਦੇ ਖਿਲਾਫ ਬੋਲਿਆ ਸੀ, ਇਸ ਕਰਕੇ ਉਹਨਾਂ ਤੇ ਪਰਚਾ ਪਾਇਆ ਗਿਆ। ਕੁਝ ਹੱਦ ਤੱਕ ਕਿਸੇ ਕਿਸੇ ਨੂੰ, ਮੇਰੇ ਵਰਗੇ ਸਮਝਦਾਰ ਪੜ੍ਹੇ ਲਿਖੇ ਬੰਦੇ ਨੂੰ ਇਹੀ ਲੱਗਦਾ ਕਿ ਸ਼ਾਇਦ ਇਹੀ ਕਾਰਨ ਹੋਏ। ਬਾਕੀ ਕਾਨੂੰਨ ਦੇ ਮੁਤਾਬਕ ਜੋ ਹੁੰਦਾ ਆ, ਉਹ ਕਾਨੂੰਨ ਦੇ ਮੁਤਾਬਕ ਠੀਕ ਹੋਣਾ। ਕੋਈ ਸੜਕਾਂ ਤੇ ਰੌਲਾ ਪਾ ਕੇ ਜਾਂ ਸਰਕਾਰ ਨੂੰ ਬੁਰਾ ਪਾ ਕੇ ਕੁਝ ਨਹੀਂ ਹੋਣਾ। ਸਰਕਾਰੀ ਤੰਤਰ CM ਤੇ ਮੰਤਰੀਆਂ ਤੇ MLA ਤੋਂ ਇਲਾਵਾ ਚੱਲਦਾ। ਉਹ ਅਫਸਰ ਆਪਣੇ ਤਰੀਕੇ ਦੇ ਨਾਲ ਜੋ ਵੀ ਕਾਨੂੰਨ ਮੁਤਾਬਕ ਕੋਈ ਕਾਰਵਾਈ ਕਰਨੀ ਕਰਦੇ ਆ, ਉਹ ਕਾਰਵਾਈ ਸਹੀ ਹੈ ਜਾਂ ਗਲਤ ਹੈ, ਉਹ ਮਾਣਯੋਗ ਹਾਈ ਕੋਰਟ ਜਾਂ ਲੋਕ ਅਦਾਲਤ ਦੇਖਦੀ ਹੈ। ਉਹਨਾਂ ਦਾ ਮਸਲਾ ਤਾਂ ਸੁਪਰੀਮ ਕੋਰਟ ਤੱਕ ਗਿਆ। ਹੁਣ ਅਦਾਲਤ ਦੇ ਵਿਚਾਰ ਅਧੀਨ ਅਦਾਲਤ ਦੇਖੇਗੀ ਕਿ ਉਹਨਾਂ ਨੂੰ ਜ਼ਮਾਨਤ ਦੇਣੀ ਹੈ ਕਿ ਨਹੀਂ। ਪਹਿਲਾਂ ਵੀ ਉਹਨਾਂ ਦਾ ਇੱਕ ਪਰਚਾ ਸੀ ਜਿਹਦੇ ਚੋਂ ਕਈ ਚਿਰ ED ਦੇ ਪਰਚੇ 'ਚ ਵੀ ਅੰਦਰ ਰਹੇ ਸੀ। ਉਹ ਵੀ ਮਾਣਯੋਗ ਸੁਪਰੀਮ ਕੋਰਟ ਨੇ ਬਾਅਦ 'ਚੋਂ ਅਸੰਵਿਧਾਨਕ ਕਰਾਰ ਦੇ ਕੇ ਉਹ ਪਰਚਾ ਕੈਂਸਲ ਕੀਤਾ ਸੀ, ਉਹਨਾਂ ਨੂੰ ਇਨਸਾਫ ਮਿਲਿਆ ਸੀ। ਸੋ ਇਸ ਮਸਲੇ ਤੇ ਜਦੋਂ ਅਦਾਲਤ ਵਿਚਾਰ ਕਰਕੇ ਫਾਈਨਲ ਫੈਸਲਾ ਦੇਗੀ ਤਾਂ ਹੀ ਸਾਰੀ ਸੱਚਾਈ ਸਾਹਮਣੇ ਆਏਗੀ।
ਸੰਧੂ ਸਾਹਿਬ, ਜਿਸ ਤਰ੍ਹਾਂ ਹੁਣ ਕਾਫੀ ਜਿਹੜਾ ਮੁੱਦਾ ਸੀ sukhpal khaira ਦਾ, ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਵਿਵਾਦਿਤ, ਤੇ ਉਹਨਾਂ ਨੂੰ ਜ਼ਮਾਨਤ ਮਿਲ ਚੁੱਕੀ ਸੀ, ਪਰ ਸੀਐਮ ਜਿਹੜੇ ਸਾਡੇ ਪੰਜਾਬ ਦੇ ਸੀਐਮ, ਉਹਨਾਂ ਵੱਲੋਂ ਇੱਕ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਐਪਲੀਕੇਸ਼ਨ ਲਗਾਈ ਗਈ ਇਹਨਾਂ ਨੂੰ ਜ਼ਮਾਨਤ ਨਾ ਦਿੱਤੀ ਜਾਵੇ। ਇਸ ਉੱਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹ ਮਸਲਾ ਤਾਂ ਹੁਣ ਅਦਾਲਤ ਦੇ ਵਿੱਚ ਹੈ। ਜੇ ਉਹਨਾਂ ਨੂੰ ਪਹਿਲਾਂ ਜ਼ਮਾਨਤ ਮਿਲੀ ਹੁੰਦੀ ਤਾਂ ਸਰਕਾਰ ਕਦੀ ਵੀ ਨਾ ਫੜਦੀ।
ਜੀ।
ਸੋ ਟੈਕਨੀਕਲੀ ਉਹ ਕੋਈ ਹੋਰ ਆਰਡਰ ਸੀ ਜਿਹਨੂੰ ਕਿਸੇ ਹੋਰ ਤਰੀਕੇ ਦੇ ਨਾਲ ਲੋਕਾਂ ਦੇ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਜੇ ਪਹਿਲਾਂ ਕੋਈ ਆਰਡਰ ਹੁੰਦਾ ਤੇ ਹੁਣ ਵਾਲੀਆਂ ਅਦਾਲਤਾਂ ਜਿੱਥੇ ਉਹਨਾਂ ਦੀ ਜ਼ਮਾਨਤਾਂ ਲੱਗੀਆਂ, ਉਹਨਾਂ ਨੂੰ ਜ਼ਰੂਰ ਛੱਡ ਦਿੰਦੀਆਂ।
ਜੀ।
ਸੋ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਜਿਹੜਾ ਵੀ ਪਰਚਾ ਦਰਜ ਕੀਤਾ, ਉਸ ਪਰਚੇ 'ਚ ਅਰੈਸਟ ਪਾਈ ਗਈ ਹੈ। ਅਰੈਸਟ ਗਲਤ ਹੈ ਕਿ ਸਹੀ, ਉਹ ਤਾਂ ਹੁਣ ਸੰਬੰਧਿਤ ਅਦਾਲਤ ਹੀ ਦੱਸ ਸਕਦੀ ਹੈ। FIR ਇੱਕ ਵਾਰੀ ਦਰਜ ਹੋ ਚੁੱਕੀ, ਉਹ NDPS ਦਾ ਪਰਚਾ ਹੈ, ਜਿਹੜਾ ਇੱਕ ਵੱਡਾ ਸੰਗੀਨ ਜੁਰਮ ਮੰਨਿਆ ਜਾਂਦਾ। ਜੇ ਉਹਨਾਂ ਕੋਲ ਆਪਣੇ ਹੱਕ ਦੇ ਕੋਈ ਸਬੂਤ ਹੈ ਤਾਂ ਕੇਸ ਜਦੋਂ ਚੱਲਦਾ ਹੈ, ਉੱਥੇ ਅਦਾਲਤ 'ਚ ਆਪਣੇ ਸਬੂਤ ਪੇਸ਼ ਕਰਨ, ਉਹਨਾਂ ਨੂੰ ਆਪਣੀ ਗਵਾਹੀ ਕਰਾਉਣ ਦਾ ਪੂਰਾ ਮੌਕਾ ਮਿਲੇਗਾ। ਬਾਕੀ ਇਸ ਕੇਸ 'ਚ ਇੱਦਾਂ ਲੱਗਦਾ ਆ ਜੋ ਸਾਰੇ ਪਾਸੇ ਜਨਤਾ ਦੇ ਵਿੱਚ ਇੱਕ ਰਾਏ ਬਣੀ ਹੋਈ ਹੈ, ਕੋਈ ਕਹਿ ਨਹੀਂ, ਬਾਕੀ ਅਦਾਲਤੀ ਕਾਰਵਾਈ ਬਾਰੇ ਮੈਂ ਨਹੀਂ ਕਹਿ ਸਕਦਾ। ਉਹਦੇ 'ਚ ਇਹੀ ਰਾਏ ਬਣੀ ਹੋਈ ਕਿਉਂਕਿ ਉਹਨਾਂ ਨੇ ਅੱਜ ਕੱਲ੍ਹ ਦੀ ਪੰਜਾਬ ਦੀ ਸਰਕਾਰ ਦੇ ਖਿਲਾਫ ਬੋਲਿਆ ਸੀ, ਇਸ ਕਰਕੇ ਉਹਨਾਂ ਤੇ ਪਰਚਾ ਪਾਇਆ ਗਿਆ। ਕੁਝ ਹੱਦ ਤੱਕ ਕਿਸੇ ਕਿਸੇ ਨੂੰ, ਮੇਰੇ ਵਰਗੇ ਸਮਝਦਾਰ ਪੜ੍ਹੇ ਲਿਖੇ ਬੰਦੇ ਨੂੰ ਇਹੀ ਲੱਗਦਾ ਕਿ ਸ਼ਾਇਦ ਇਹੀ ਕਾਰਨ ਹੋਏ। ਬਾਕੀ ਕਾਨੂੰਨ ਦੇ ਮੁਤਾਬਕ ਜੋ ਹੁੰਦਾ ਆ, ਉਹ ਕਾਨੂੰਨ ਦੇ ਮੁਤਾਬਕ ਠੀਕ ਹੋਣਾ। ਕੋਈ ਸੜਕਾਂ ਤੇ ਰੌਲਾ ਪਾ ਕੇ ਜਾਂ ਸਰਕਾਰ ਨੂੰ ਬੁਰਾ ਪਾ ਕੇ ਕੁਝ ਨਹੀਂ ਹੋਣਾ। ਸਰਕਾਰੀ ਤੰਤਰ ਸੀਐਮ ਤੇ ਮੰਤਰੀਆਂ ਤੇ ਐਮਐਲਏ ਤੋਂ ਇਲਾਵਾ ਚੱਲਦਾ। ਉਹ ਅਫਸਰ ਆਪਣੇ ਤਰੀਕੇ ਦੇ ਨਾਲ ਜੋ ਵੀ ਕਾਨੂੰਨ ਮੁਤਾਬਕ ਕੋਈ ਕਾਰਵਾਈ ਕਰਨੀ ਕਰਦੇ ਆ, ਉਹ ਕਾਰਵਾਈ ਸਹੀ ਹੈ ਜਾਂ ਗਲਤ ਹੈ, ਉਹ ਮਾਣਯੋਗ ਹਾਈ ਕੋਰਟ ਜਾਂ ਲੋਕ ਅਦਾਲਤ ਦੇਖਦੀ ਹੈ। ਉਹਨਾਂ ਦਾ ਮਸਲਾ ਤਾਂ ਸੁਪਰੀਮ ਕੋਰਟ ਤੱਕ ਗਿਆ। ਹੁਣ ਅਦਾਲਤ ਦੇ ਵਿਚਾਰ ਅਧੀਨ ਅਦਾਲਤ ਦੇਖੇਗੀ ਕਿ ਉਹਨਾਂ ਨੂੰ ਜ਼ਮਾਨਤ ਦੇਣੀ ਹੈ ਕਿ ਨਹੀਂ। ਪਹਿਲਾਂ ਵੀ ਉਹਨਾਂ ਦਾ ਇੱਕ ਪਰਚਾ ਸੀ ਜਿਹਦੇ ਚੋਂ ਕਈ ਚਿਰ ਈਡੀ ਦੇ ਪਰਚੇ 'ਚ ਵੀ ਅੰਦਰ ਰਹੇ ਸੀ। ਉਹ ਵੀ ਮਾਣਯੋਗ ਸੁਪਰੀਮ ਕੋਰਟ ਨੇ ਬਾਅਦ 'ਚੋਂ ਅਸੰਵਿਧਾਨਕ ਕਰਾਰ ਦੇ ਕੇ ਉਹ ਪਰਚਾ ਕੈਂਸਲ ਕੀਤਾ ਸੀ, ਉਹਨਾਂ ਨੂੰ ਇਨਸਾਫ ਮਿਲਿਆ ਸੀ। ਸੋ ਇਸ ਮਸਲੇ ਤੇ ਜਦੋਂ ਅਦਾਲਤ ਵਿਚਾਰ ਕਰਕੇ ਫਾਈਨਲ ਫੈਸਲਾ ਦੇਗੀ ਤਾਂ ਹੀ ਸਾਰੀ ਸੱਚਾਈ ਸਾਹਮਣੇ ਆਏਗੀ।